ਪੰਜਾਬ ਵਿੱਚ ਸਰਦੀ ਦੇ ਮੌਸਮ ਕਾਰਨ ਲਗਾਤਾਰ ਧੁੰਦ ਪੈ ਰਹੀ ਹੈ, ਜੋ ਵਾਹਨ ਚਾਲਕਾਂ ਲਈ ਖਤਰਨਾਕ ਹੈ। ਧੁੰਦ ਕਾਰਨ ਲੁਧਿਆਣਾ ਦੇ ਦੋਰਾਹਾ ਨੈਸ਼ਨਲ ਹਾਈਵੇ ਤੇ ਵੱਡਾ ਸੜਕ ਹਾਦਸਾ ਵਾਪਰ ਗਿਆ। ਇੱਕ ਕਾਰ ਡਿਵਾਈਡਰ ਨਾਲ ਟਕਰਾ ਕੇ ਪਲਟ ਗਈ, ਜਿਸ ਵਿੱਚ ਸਵਾਰ 4 ਲੋਕ ਗੰਭੀਰ ਤੌਰ ਤੇ ਜ਼ਖਮੀ ਹੋ ਗਏ। ਜ਼ਖਮੀਆਂ ਨੂੰ ਤੁਰੰਤ ਸਿਵਲ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। ਪੁਲਿਸ ਅਤੇ ਸੜਕ ਸੁਰੱਖਿਆ ਫੋਰਸ ਵੱਲੋਂ ਮੌਕੇ ਤੇ ਪਹੁੰਚ ਕੇ ਰੈਸਕਿਊ ਕਰਵਾਇਆ ਗਿਆ। ਧੁੰਦ ਕਾਰਨ ਕੁਝ ਸਮੇਂ ਲਈ ਟ੍ਰੈਫਿਕ ਵੀ ਪ੍ਰਭਾਵਿਤ ਰਿਹਾ। ਹੋਰ ਅਪਡੇਟ ਲਈ ਸਾਡੇ ਨਾਲ ਜੁੜੇ ਰਹੋ। ਲੁਧਿਆਣਾ ਦੀ ਹਰ ਸੱਚੀ ਤੇ ਤਾਜ਼ਾ ਖ਼ਬਰ ਲਈ Ludhiana Alert ਨੂੰ Follow ਕਰੋ।
ਤੇਜ਼ ਗੱਡੀ ਹੈ ਜੀ, ਦੋਰਾਹੇ ਲਾਗੇ ਰਵੈਲਟਨ ਰਿਸੋਰਟ ਹੈ ਜੀ, ਉਹਦੇ ਲਾਗੇ ਵੀ ਫੁੱਟਪਾਥ 'ਚ ਲੱਗਣ ਕਾਰਨ ਪਲਟ ਗਈ। ਜਦੋਂ ਐਸਐਸਐਫ ਟੀਮ ਉੱਥੇ ਮੌਕੇ ਤੇ ਪਹੁੰਚੀ ਜੀ, ਪਹੁੰਚਣ ਤੋਂ ਪਹਿਲਾਂ ਹੀ ਸਾਡੇ ਜਿਹੜੇ ਚਾਰ ਬੰਦੇ ਵਿੱਚ ਸਵਾਰ ਸੀਗੇ, ਦਿੱਲੀ ਤੋਂ ਆਏ ਸੀਗੇ ਤੇ ਇਹਨਾਂ ਦੀ ਗੱਡੀ ਇੰਨੀ ਜ਼ੋਰ ਨਾਲ ਵਿੱਚ ਫੁੱਟਪਾਥ 'ਚ ਵੱਜੀ ਤੇ ਪਲਟ ਗਈ। ਪਲਟਣ ਤੋਂ ਬਾਅਦ ਉਹ ਪਬਲਿਕ ਨੇ ਸਾਡੇ ਜਾਣ ਤੋਂ ਪਹਿਲਾਂ ਕੱਢ ਲਏ ਸੀਗੇ ਜੀ ਵਿੱਚੋਂ ਤੇ ਐਂਬੂਲੈਂਸ ਰਾਹੀਂ ਸਾਹਨੇਵਾਲ ਹਸਪੀਟਲ ਪਹੁੰਚਾਤੇ ਸੀਗੇ। ਸੱਟਾਂ ਫੇਟਾਂ ਉਹਨਾਂ ਦੇ ਮਾਮੂਲੀ ਨੇ ਜੀ, ਵੀ ਗੁੱਝੀਆਂ ਸੱਟਾਂ ਲੱਗੀਆਂ ਨੇ। ਸਾਡੇ ਉਹਨਾਂ ਦੇ ਫੋਨ ਤੇ ਸੰਪਰਕ ਹੋਇਆ ਤੇ ਉਹ ਰਹਿਣ ਵਾਲੇ ਨੇ ਜੀ ਭਣੂਕੇ ਪਿੰਡ ਪੈਂਦਾ, ਭੈਣੂਕੇ, ਕਪੂਰਥਲੇ ਜ਼ਿਲ੍ਹੇ ਦੇ ਵਿੱਚ, ਜਿਹੜੇ ਦਿੱਲੀ ਤੋਂ ਆ ਰਹੇ ਸੀ ਜੀ। ਤੇ ਉਹਨਾਂ ਨੇ ਪਹਿਲਾਂ 10 ਮਿੰਟ ਪਹਿਲਾਂ ਕਿਤੇ ਚਾਹ ਵੀ ਪੀਤੀ ਆ ਹੋਟਲ ਤੇ। ਉਹ ਕਹਿੰਦੇ ਵੀ ਧੁੰਦ ਦਾ ਕੋਈ ਪਰੋਲਾ ਜਿਹਾ ਆਇਆ ਵੀ ਉਹ ਆਉਣ ਕਾਰਨ ਵੀ ਡਰਾਈਵਰ ਨੂੰ ਦਿਖਿਆ ਨਹੀਂ ਜੀ ਅੱਗੇ, ਗੱਡੀ ਬੇਕੰਟਰੋਲ ਹੋ ਕੇ ਉਹਦੇ ਵਿੱਚ ਵੱਜੀ, ਗੱਡੀ ਪੂਰੀ ਤਰ੍ਹਾਂ ਖਤਮ ਹੋ ਗਈ ਜੀ। ਜਿਹੜਾ ਅਸੀਂ ਉੱਥੇ ਗੱਡੀ ਨੂੰ ਸਾਈਡ ਤੇ ਕਰਾ ਕੇ ਰੋਡ ਕਲੀਅਰ ਕਰਵਾ ਕੇ।